ਸਤਿ ਸ਼੍ਰੀ ਅਕਾਲ ਜੀ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਜਾ ਰਹੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਗੋਲਡਨ ਟੈਂਪਲ ਬਾਬਾ ਜੀ ਦੇ ਦਰਸ਼ਨ ਕਰਨ। ਤੇ ਆਹ ਟ੍ਰੇਨ ਆ ਗਈ, ਇਹ ਪਹਿਲਾਂ ਹੀ ਬਹੁਤ ਜ਼ਿਆਦਾ ਬੁਕਿੰਗ ਹੈ ਇਹਦੇ ਵਿੱਚ। ਤੇ ਆਪਾਂ ਬੈਠਾਂਗੇ ਨੈਕਸਟ ਟ੍ਰੇਨ 'ਚ। ਬੈਠ ਗਏ ਜੀ ਆਪਾਂ ਨੈਕਸਟ ਟ੍ਰੇਨ ਦੇ ਵਿੱਚ ਤੇ ਇਹ ਪਹੁੰਚ ਗਏ ਆਪਾਂ ਜਲੰਧਰ। ਇਹ ਆ ਗਏ ਜੀ ਆਪਾਂ Beas junction. Beas junction railway station ਵੀ ਬਹੁਤ ਵਧੀਆ ਰੇਲਵੇ ਸਟੇਸ਼ਨ ਆ, ਸਾਫ਼ ਸੁਥਰਾ ਰੇਲਵੇ ਸਟੇਸ਼ਨ ਆ। ਤੇ ਇਹ ਪਹੁੰਚ ਗਏ ਜੀ ਆਪਾਂ ਅੰਮ੍ਰਿਤਸਰ ਸਾਹਿਬ। ਦੇਖੋ ਕਿੰਨੀ ਜ਼ਿਆਦਾ ਭੀੜ ਆ, ਕਿੰਨੀ ਜ਼ਿਆਦਾ ਕਰਾਊਡ ਆ। ਬਹੁਤ ਜ਼ਿਆਦਾ ਲੋਕ ਇੱਥੇ ਅੰਮ੍ਰਿਤਸਰ ਸਾਹਿਬ ਮੱਥਾ ਟੇਕਣ ਵਾਸਤੇ ਆਏ ਨੇ। ਕੁਝ ਲੋਕ ਵਾਹਗਾ ਬਾਰਡਰ ਜਾਣ ਵਾਸਤੇ ਆਏ ਨੇ। ਤੇ ਇਹ ਦੇਖੋ ਜੀ ਬਾਹਰ ਦਾ ਵਿਊ amritsar railway station.
Amritsar to Visakhapatnam.
ਇੱਥੋਂ ਮਿਲੂਗਾ ਜੀ ਆਟੋ ਤੇ ਜਾਵਾਂਗੇ ਆਪਾਂ ਗੋਲਡਨ ਟੈਂਪਲ। ਇਹ ਆ ਗਏ ਜੀ ਆਟੋ ਵਿੱਚ, ਆਪਾਂ ਹੁਣ ਬੈਠ ਗਏ ਤੇ ਚੱਲਦੇ ਹਾਂ ਗੋਲਡਨ ਟੈਂਪਲ ਅੰਮ੍ਰਿਤਸਰ ਸਾਹਿਬ। ਦੇਖੋ ਰਾਤ ਨੂੰ ਵੀ ਕਾਫੀ ਜ਼ਿਆਦਾ ਟ੍ਰੈਫਿਕ ਤੇ ਕਰਾਊਡ ਰਹਿੰਦਾ ਵਾ। 1 ਤੇ 6 ਜੂਨ ਦੇ ਵਿੱਚ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਇੱਥੇ ਪੋਸਟਰ ਲੱਗੇ ਮਿਲ ਜਾਣਗੇ। ਜੂਨ 1984 'ਚ ਜਿਹੜਾ ਘੱਲੂਘਾਰਾ ਹੋਇਆ ਸੀ, ਉਸ ਘੱਲੂਘਾਰੇ ਦੇ ਰਿਗਾਰਡਿੰਗ। ਤੇ ਇਹ ਪਹੁੰਚ ਗਏ ਜੀ ਆਪਾਂ ਮੇਨ ਮਾਰਕੀਟ ਜਿਹੜੀ ਆ ਅੰਮ੍ਰਿਤਸਰ ਸਾਹਿਬ ਦੇ ਕੋਲ, ਗੋਲਡਨ ਟੈਂਪਲ ਦੇ ਕੋਲ। ਤੇ ਸਾਹਮਣੇ ਹੈਗਾ ਜਲਿਆਂਵਾਲਾ ਬਾਗ। ਜਲਿਆਂਵਾਲਾ ਬਾਗ ਦਾ ਇਹ ਨਾਈਟ ਵਿਊ ਆ। ਨਾਈਟ ਵਿਊ ਦੇਖੋ ਕਿੰਨੀ ਯਾਨੀ ਕਿ ਕਰਾਊਡ ਆ, 10 11 ਵਜੇ ਦਾ ਟਾਈਮ ਹੋ ਗਿਆ। ਇਹ ਹੈਗਾ ਜੀ ਗੁਰਦੁਆਰਾ ਸਾਹਿਬ, ਇੱਥੋਂ ਹੁੰਦੀ ਹੈ ਜੀ ਐਂਟਰੀ। ਵਾਹਿਗੁਰੂ ਜੀ, ਰਾਤ ਦਾ ਸੋਹਣਾ ਮਨਮੋਹਕ ਦ੍ਰਿਸ਼ ਦੇਖੋ ਜੀ, ਸ਼੍ਰੀ ਹਰਿਮੰਦਰ ਸਾਹਿਬ ਗੋਲਡਨ ਟੈਂਪਲ। ਸਾਹਮਣੇ ਹੈਗਾ ਜੀ ਅਕਾਲ ਤਖਤ ਸਾਹਿਬ, ਜਿੱਥੇ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਨੇ। ਸੰਗਤ ਜੀ ਕਰੋ ਪਾਲਕੀ ਸਾਹਿਬ ਦੇ ਦਰਸ਼ਨ। ਬਹੁਤ ਜ਼ਿਆਦਾ ਸੰਗਤ ਪਹੁੰਚੀ ਹੋਈ ਹੈ ਜੀ। 6-7 ਜੂਨ ਦਾ ਇਹ ਵੀਡੀਓ ਆ ਤੇ ਕਰ ਦਿਓ ਸ਼ੇਅਰ, ਬਾਬਾ ਜੀ ਦੇ ਦਰਸ਼ਨ ਕਰੋ ਜੀ। ਸੁਬਾਹ 2:30-3 ਵਜੇ ਦੇ ਲੱਗੇ ਹੋਏ ਆ ਜੀ ਲਾਈਨ 'ਚ, ਦੇਖ ਲਓ 4:30 5 ਦਾ ਟਾਈਮ ਹੋ ਗਿਆ। ਸੁਬਾਹ ਦਾ ਵਿਊ ਦੇਖੋ ਜੀ ਕਿੰਨਾ ਸੋਹਣਾ ਦ੍ਰਿਸ਼, ਬੱਦਲਵਾਈ ਤੇ ਬਹੁਤ ਜ਼ਿਆਦਾ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਨੇ। ਦੇਖੋ ਜੀ, ਵਾਹਿਗੁਰੂ ਜੀ। ਕਰੋ ਜੀ ਦਰਸ਼ਨ ਨਿਸ਼ਾਨ ਸਾਹਿਬ ਜੀ ਦੇ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਸ਼੍ਰੀ ਅਕਾਲ ਤਖਤ ਸਾਹਿਬ ਦਾ ਮਾਡਲ ਲਗਾਇਆ ਗਿਆ ਜੀ ਬਿਲਕੁਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ। ਦੇਖੋ ਜੀ ਉੱਦਾਂ ਹੀ ਸੇਮ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਨੇ ਸਾਹਮਣੇ। ਦੇਖੋ ਜੀ ਸ਼੍ਰੀ ਅਕਾਲ ਤਖਤ ਸਾਹਿਬ
ਜਗ ਮੈਂ
ਤੇ ਦੋ ਨਿਸ਼ਾਨ ਸਾਹਿਬ, ਸੇਮ ਮਾਡਲ ਬਣਾਇਆ ਗਿਆ ਜੀ ਜੋ 1984 ਚ ਘੱਲੂਘਾਰਾ ਵਾਪਰਿਆ ਸੀ।
ਵਿਚਾਰੈ।
ਦੇ ਅਮਿਤ ਲਲਿਤ।
ਬਾਬਾ ਜੀ ਦੇ ਦਰਸ਼ਨਾਂ ਲਈ ਬਹੁਤ ਜ਼ਿਆਦਾ ਸੰਗਤ ਆਈ ਹੋਈ ਅੱਜ। ਦੇਖੋ ਜੀ, ਘੱਲੂਘਾਰੇ ਦੇ ਦਿਨ ਚੱਲ ਰਹੇ ਨੇ ਇਹ, ਜੋ 1984 ਚ ਘੱਲੂਘਾਰਾ ਵਾਪਰਿਆ ਸੀ, ਇਸ ਕਰਕੇ ਬਹੁਤ ਜ਼ਿਆਦਾ ਭੀੜ ਹੈ ਜੀ। 6-7 ਜੂਨ ਦਾ ਇਹ ਵੀਡੀਓ ਹੈ। ਕਰ ਦਿਓ ਜੀ ਦੱਬ ਕੇ ਸ਼ੇਅਰ। ਵਾਹਿਗੁਰੂ ਜੀ। ਦੇਖੋ ਜੀ, ਇਹ ਹੈਗਾ ਜੀ ਅਜਾਇਬ ਘਰ। ਇਹਦੇ ਵਿੱਚ ਸਿੱਖ ਇਤਿਹਾਸ ਬਾਰੇ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਜਾਂਦਾ। ਆਪ ਵੀ ਦੇਖੋ ਤੇ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦਿਖਾਓ ਜਦੋਂ ਵੀ ਤੁਸੀਂ ਗੋਲਡਨ ਟੈਂਪਲ amritsar ਸਾਹਿਬ ਮੱਥਾ ਟੇਕਣ ਲਈ ਆਉਂਦੇ ਹੋ। ਇਹ ਅਜਾਇਬ ਘਰ ਜਿੱਥੋਂ ਆਪਾਂ ਐਂਟਰੀ ਕਰਦੇ ਹਾਂ ਗੋਲਡਨ ਟੈਂਪਲ ਵਾਸਤੇ, ਉਹਦੇ ਸਾਹਮਣੇ ਬਿਲਕੁਲ ਜਿਹੜਾ ਫੁਹਾਰਾ ਚੱਲਦਾ, ਫੁਹਾਰੇ ਦੇ ਸੱਜੇ ਪਾਸੇ ਬੇਸਮੈਂਟ ਦੇ ਵਿੱਚ ਬਣਾਇਆ ਗਿਆ ਜੀ। ਮੈਂ ਪਹਿਲਾਂ ਵੀ ਕਈ ਵਾਰ amritsar ਸਾਹਿਬ ਆ ਚੁੱਕਿਆ, ਬਟ ਉਦੋਂ ਮੈਂ ਕਦੇ ਨਹੀਂ ਦੇਖਿਆ, ਅੱਜ ਪਹਿਲੀ ਵਾਰ ਇਹ ਅਜਾਇਬ ਘਰ ਦੇਖਿਆ। ਤੁਸੀਂ ਵੀ ਜਦੋਂ ਵੀ ਆਓ ਤਾਂ ਦੇਖ ਕੇ ਜਾਓ, ਠੀਕ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।